ਗੱਲਬਾਤ ਦੇਖੋ ਤੁਸੀਂ, ਇਹਨਾਂ ਨੇ ਧਰਨਾ ਲਾਇਆ ਹੋਇਆ।
ਹਾਂਜੀ ਹਾਂਜੀ ਸਰ।
ਹਾਈਵੇ ਜਾਮ ਕੀਤਾ ਹੋਇਆ ਪ੍ਰੋਪਰਲੀ।
Yes sir.
ਔਰ ਇਹਨਾਂ ਨੂੰ ਕਿਹਾ ਕਿ ਵੀ ਜੋ ਵੀ ਤੁਹਾਡੀ ਮੰਗ ਆ, ਜੋ ਵੀ ਤੁਹਾਡਾ ਕੋਈ ਦੁੱਖ ਤਕਲੀਫ ਆ, ਉੱਥੇ ਬੈਠੋ। ਆਪਣੀ ਮੈਂਬਰੀ 11 ਮੈਂਬਰੀ ਦੀ ਕਮੇਟੀ ਆ, ਉਹਨਾਂ ਨੂੰ ਅਸੀਂ ਬੌਸ ਨੂੰ ਬੁਲਾ ਦਿੰਦੇ ਹਾਂ। ਵੈਸੇ ਸਿਵਲ ਐਡਮਿਨਿਸਟ੍ਰੇਸ਼ਨ ਦਾ ਕੰਮ ਹੈ ਇਹਨਾਂ ਨੂੰ ਦੇਣਾ, ਰੇੜੀਆਂ ਬੜੀਆਂ, ਜੋ ਵੀ ਸਿਸਟਮ ਇਹਨਾਂ ਦਾ ਹੈਗਾ, ਜਿੱਥੇ ਜਗ੍ਹਾ ਦੇਣੀ ਹੈ। ਪਰ ਜਿਹੜਾ ਕੁਛ ਇਹ ਇਸ ਟਾਈਮ ਕਰ ਰਹੇ ਆ, ਇਹ ਬਿਲਕੁਲ ਕਾਨੂੰਨ ਦੇ ਅਗੇਂਸਟ ਹੈ। ਇਹ ਨਹੀਂ ਹਟਣਗੇ ਤਾਂ ਕਾਰਵਾਈ ਕਰਾਂਗੇ ਪ੍ਰੋਪਰ।
ਸਰ, ਜਿਵੇਂ ਕੱਲ ਵੀ ਡੀਸੀਪੀ ਸਾਹਿਬ ਨੂੰ ਮਿਲੇ ਸੀਗੇ ਨਾ, ਡੀਸੀਪੀ ਸਾਹਿਬ ਨੇ 2 ਦਿਨ ਦਾ ਇਹਨਾਂ ਨੂੰ ਆਸ਼ਵਾਸਨ ਦਿੱਤਾ ਗਿਆ ਸੀ, ਅੱਜ ਫੇਰ ਇਹਨਾਂ ਧਰਨਾ ਪ੍ਰਦਰਸ਼ਨ ਕਰ।
ਕਾਹਦਾ ਆਸ਼ਵਾਸਨ ਦਿੱਤਾ?
ਉਹਨਾਂ ਨੇ ਕਿਹਾ ਕਿ ਸੀਪੀ ਸਾਹਿਬ ਨਾਲ ਅਸੀਂ ਗੱਲਬਾਤ ਕਰ ਲਾਂਗੇ, ਤੁਸੀਂ 11 ਮੈਮ।
ਤੇ ਜੁਆਇੰਟ ਸੀਪੀ ਸਾਹਿਬ ਨੂੰ ਕੱਲ ਇਹਨਾਂ ਨੇ ਦਿੱਤਾ ਕਿ ਉਹਨੇ ਮੈਮੋਰੰਡਮ ਆਪਣਾ, ਜਦੋਂ ਇਹ ਕੱਲ ਬੰਦੇ ਆਏ ਸੀ ਇੱਥੇ ਸਾਰੇ, ਜਦੋਂ ਇਹਨਾਂ ਨੂੰ ਕਿਹਾ ਵੀ ਦਿਓ, ਜੁਆਇੰਟ ਸੀਪੀ ਸਾਹਿਬ, ਸੀਪੀ ਸਾਹਿਬ ਦੇ ਧਿਆਨ ਚ ਲਿਆਤੀ ਸਾਰੀ ਗੱਲ।
ਹਾਂਜੀ ਹਾਂਜੀ, ਠੀਕ ਹੈ ਜੀ।
ਕੀ ਮਤਲਬ ਆ ਕਿ ਇੱਥੇ ਇਹ ਬਿਲਕੁਲ ਗੈਰ ਕਾਨੂੰਨੀ ਤੌਰ ਨਾਲ ਇਹ ਰਸਤਾ ਰੋਕਣ, ਆਮ ਪਬਲਿਕ ਨੂੰ ਪਰੇਸ਼ਾਨੀ ਖੜੀ ਕਰਨ, ਕੀ ਮਤਲਬ ਹੈ?
ਸਾਹਿਬ, ਉਹ ਕਹਿ ਰਹੇ ਕਿ ਉਹਨਾਂ ਨਾਲ ਕੁੱਟਮਾਰ ਹੋਈ ਹੈ, ਡੰਡੇ ਮਾਰੇ ਆ, ਇੱਥੇ ਬਜ਼ੁਰਗ ਮਾਤਾ ਬੈਠੇ ਨੇ।
ਕਿੱਥੇ ਮਾਰੇ ਆ? ਕਿਹਦੇ? ਤੁਹਾਡੀਆਂ ਵੀ ਦੋ ਨੇ। ਕਿਹਨੇ ਡੰਡਾ ਮਾਰਿਆ, ਕੀ ਕੀਤਾ? ਇਹਨਾਂ ਨੂੰ ਕਿਹਨੇ ਹੱਕ ਦਿੱਤਾ ਇੱਥੇ ਬੈਠਣ ਦਾ? ਕਿਹਨੇ ਹੱਕ ਦਿੱਤਾ ਇਹਨਾਂ ਨੂੰ? ਇਹਨਾਂ ਨੂੰ ਇਹ ਪੁੱਛਿਆ ਤੁਸੀਂ? ਉਸ ਗੱਲ ਦਾ ਜਵਾਬ ਦਿਓ ਕਿ ਇਹ ਜੋ ਕਰ ਰਹੇ ਆ, ਲੋਕਾਂ ਦਾ ਲਹੂ ਪੀ ਰਹੇ ਆ, ਕਿਉਂ?
ਬਿਲਕੁਲ ਪੁੱਛਿਆ, ਆਉਣ ਸਾਰ ਪੁੱਛਿਆ ਜੀ।
ਜੀ ਆ, ਇਹਨੂੰ ਜਲਦੀ ਬੁਲਾ ਮੇਰੇ ਕੋਲੇ, ਫਟਾਫਟ ਆਓ ਮੇਰੇ ਕੋਲੇ ਜਲਦੀ।
ਤੁਸੀਂ ਸਾਨੂੰ ਨਾ ਬੇਇੱਜ਼ਤੀ ਕਰਦੇ ਆ।
ਮੇਰੀ ਗੱਲ ਸੁਣ ਲਓ ਧਿਆਨ ਨਾਲ।
ਸਰ, ਮੇਰੀ ਗੱਲ ਸੁਣੋ ਜੀ, ਅਸੀਂ ਹਾਂਜੀ, ਬਿਲਕੁਲ ਸਰ, ਮਿਲਣਾ।
ਤੁਸੀਂ ਮਿਲਣਾ ਕਿ ਸਾਹਿਬ ਨੂੰ ਮਿਲਣਾ ਹੈ? ਆਓ ਪੰਜ ਬੰਦੇ ਆਓ ਫਟਾਫਟ, ਜਲਦੀ ਆਓ।
ਅਸੀਂ 11 ਮੈਂਬਰੀ ਟੀਮ ਹੈਗੀ ਜੀ, 11 ਮੈਂਬਰ ਆ ਜਾਂਗੇ।
ਜੋ 11 ਮੈਂਬਰੀ ਆ, ਫਟਾਫਟ ਲਿਆਓ, ਬਾਕੀ ਨੂੰ ਸਾਈਡ ਤੇ ਕਰਾਓ।
ਕਰਾ ਦਿੰਦਾ।
ਰਸਤਾ ਚੱਲੂਗਾ, ਬੰਦ ਨਹੀਂ ਹੋਣਾ।
ਰਸਤਾ ਚੱਲੇਗਾ ਸਰ, ਤੁਸੀਂ ਮੇਰੀ ਕਮਾਲ ਸਰ ਮੰਨ ਲਈ ਨਾ।
ਬਸ ਮੈਂ ਤੁਹਾਡੀ ਗੱਲ ਮੰਨ ਲਈ। 11 ਬੰਦੇ ਲਿਆਓ, ਤੁਹਾਨੂੰ ਸਾਹਿਬ ਨੂੰ ਮਿਲਾਉਣੇ ਆ। ਬਾਕੀ ਸਾਰੇ ਪੁੱਟਾ ਗਰਾਊਂਡ 'ਚ। ਰਸਤਾ ਮਿੰਟੋ ਮਿੰਟ ਹੀ ਖਾਲੀ ਕਰ ਦਿਓ।
ਧਰਨੇ ਵਾਸਤੇ।
ਮਿੰਟ ਮਾਰੋ ਮਿੰਟ। ਉੱਠੋ, ਲਿਆਓ 11 ਬੰਦੇ ਸਾਡੇ ਕਿੱਥੇ ਆ, ਫਟਾਫਟ ਲਿਆਓ, ਬਾਹਰ ਕੱਢ ਕੇ ਫਟਾਫਟ।